ਸਰਕਾਰ ਭਾਵੇਂ ਪੰਜਾਬ ਦੀ ਹੋਵੇ ਜਾਂ ਫਿਰ ਕੇਂਦਰ ਦੀ, ਪਰੰਤੂ ਲੋਕਾਂ ਦੇ ਨਾਲ ਹਮੇਸ਼ਾ ਤੋਂ ਹੀ ਲਾਰਾ ਲੱਪਾ ਲਾਉਂਦੀਆਂ ਰਹਿੰਦੀਆਂ ਨੇ। ਦੱਸ ਦਈਏ ਕਿ ਇਵੇਂ ਦਾ ਹੀ ਇੱਕ ਮਾਮਲਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਝਬਕਰਾ ਵਿਖੇ ਸਾਹਮਣੇ ਆਇਆ। ਦੱਸ ਦਈਏ ਕਿ ਸਰਕਾਰਾਂ ਅਕਸਰ ਇੰਦਰਾ ਆਵਾਸ ਯੋਜਨਾ, ਇੰਦਰਾ ਨਿਵਾਸ ਯੋਜਨਾ ਵਰਗੀਆਂ ਬਹੁਤ ਸਾਰੀਆਂ ਸਕੀਮਾਂ ਦੇ ਤਹਿਤ ਲੋਕਾਂ ਨੂੰ ਪੱਕੇ ਘਰ ਬਣਾਉਣ ਦੇ ਦਾਅਵੇ ਕਰਦੀਆਂ ਨੇ ਔਰ ਜੇ ਗੱਲ ਕੀਤੀ ਜਾਵੇ ਕੇਂਦਰ ਸਰਕਾਰ ਦੀ, ਤਾਂ ਲਗਾਤਾਰ ਕੇਂਦਰ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਇੰਨੇ ਘਰ ਜੋ ਨੇ ਪੂਰੇ ਦੇਸ਼ ਦੇ ਵਿੱਚ ਹੁਣ ਤੱਕ ਕੇਂਦਰ ਸਰਕਾਰ ਜੋ ਹੈ ਪੱਕੇ ਕਰ ਚੁੱਕੀ ਹੈ, ਪਰੰਤੂ ਮਾਮਲਾ ਜ਼ਮੀਨੀ ਕੁਝ ਹੋਰ ਹੁੰਦਾ। ਜਿਵੇਂ ਕਿ ਅੱਗੇ ਦੱਸ ਦਈਏ ਕਿ ਝਬਕਰਾ ਵਿਖੇ ਇੱਕ ਬਜ਼ੁਰਗ ਜੋ ਹੈ ਇੱਕ ਕੱਚੇ ਮਕਾਨ ਦੇ ਹੇਠਾਂ ਆਉਣ ਦੇ ਕਾਰਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ। ਦੱਸ ਦਈਏ ਕਿ ਮਲਬੇ ਹੇਠ ਦਬ ਕੇ 70 ਸਾਲਾ ਬਜ਼ੁਰਗ ਯੂਸਫ ਮਸੀਹ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਸ ਦਾ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਇਲਾਜ ਚੱਲ ਰਿਹਾ। ਘਰ ਦੇ ਬਾਕੀ ਮੈਂਬਰਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੇ ਮਕਾਨ ਦੀ ਛੱਤ ਪੱਕੀ ਕਰਨ ਲਈ ਬਹੁਤ ਵਾਰ ਸਰਕਾਰ ਨੂੰ ਮੰਗ ਪੱਤਰ ਦਿੱਤਾ ਹੈ, ਫੋਟੋਆਂ ਵੀ ਖਿੱਚੀਆਂ ਜਾ ਚੁੱਕੀਆਂ ਨੇ। ਵਿਭਾਗ ਵੱਲੋਂ ਲਗਾਤਾਰ ਦੱਸਿਆ ਜਾਂਦਾ ਹੈ ਕਿ ਗ੍ਰਾਂਟ ਜਾਰੀ ਕੀਤੀ ਜਾਵੇਗੀ, ਪਰੰਤੂ ਹਾਲੇ ਤੱਕ ਕਿਸੇ ਤਰ੍ਹਾਂ ਦੀ ਵੀ ਇਸ ਪਰਿਵਾਰ ਨੂੰ ਗ੍ਰਾਂਟ ਨਹੀਂ ਮਿਲੀ ਸੀ। ਔਰ ਬੀਤੇ ਰਾਤ ਜੋ ਬਾਰਿਸ਼ ਹੋਈ, ਉਸ ਤੋਂ ਬਾਅਦ ਚ ਲਗਾਤਾਰ ਛੱਤ 'ਚੋਂ ਪਾਣੀ ਡਿੱਗਣਾ ਸ਼ੁਰੂ ਹੋਇਆ ਅਤੇ ਮੌਕੇ ਤੇ ਹੀ ਛੱਤ ਤੋਂ ਮਿੱਟੀ ਪੈਣੀ ਸ਼ੁਰੂ ਹੋ ਗਈ, ਜਿਸ ਦੇ ਚਲਦੇ ਪਰਿਵਾਰ ਵੱਲੋਂ ਫਟਾਫਟ ਮਕਾਨ ਦੇ ਹੇਠੋਂ ਨਿਕਲਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਇਹ ਬਜ਼ੁਰਗ ਜੋ ਕਿ 70 ਸਾਲ ਦਾ ਬਜ਼ੁਰਗ ਸੀ, ਉਹ ਨਿਕਲ ਨਹੀਂ ਪਾਇਆ ਅਤੇ ਮਲਬੇ ਹੇਠ ਦਬ ਗਿਆ। ਪੂਰੀ ਛੱਤ ਜੋ ਸੀ ਉਸ ਬਜ਼ੁਰਗ ਦੇ ਉੱਪਰ ਪੈ ਗਈ ਔਰ ਜੋ ਪੜੋਸੀ ਸਨ ਉਹਨਾਂ ਦੇ ਵੱਲੋਂ ਇਸ ਬਜ਼ੁਰਗ ਨੂੰ ਬਾਹਰ ਕੱਢ ਕੇ ਐਂਬੂਲੈਂਸ ਦੇ ਰਾਹੀਂ ਜੋ ਨਜ਼ਦੀਕੀ ਹਸਪਤਾਲ ਸੀ ਗੁਰਦਾਸਪੁਰ, ਉੱਥੇ ਪਹੁੰਚਾਇਆ ਗਿਆ, ਜਿੱਥੇ ਕਿ ਦੱਸਿਆ ਜਾ ਰਿਹਾ ਡਾਕਟਰ ਵੱਲੋਂ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਦੇ ਟੁੱਟਣ ਦਾ ਵੀ ਸਮਾਚਾਰ ਹੈ ਔਰ ਉੱਥੇ ਇਸ ਵੇਲੇ ਇਲਾਜ ਚੱਲ ਰਿਹਾ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਦੀਨਾਨਗਰ।
ਯੂਸਫ ਪੇਸ਼ੈਂਟ ਪਿੰਡ ਝਬਕਰੇ ਤੋਂ। ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ, ਉਹ ਛੱਤ ਉੱਪਰ ਗਿਰ ਗਈ ਇਹਦੇ ਤੇ ਇਹਦੇ ਪੋਲੀਟਰੋਮਾ ਹੋਇਆ ਵਾ, ਮਤਲਬ ਚੈਸਟ ਇੰਜਰੀ ਵੀ ਹੈਗੀ ਹੈ, ਅਬਡੋਮਨਲ ਇੰਜਰੀ ਵੀ ਹੈਗੀ, ਹੈਡ ਇੰਜਰੀ ਵੀ ਹੈਗੀ ਹੈ ਤੇ ਇਹਦੇ ਐਕਸਟ੍ਰੀਮਿਟੀ 'ਚ ਫ੍ਰੈਕਚਰ ਹੈਗੇ ਆ। ਤੇ ਅਸੀਂ ਫਸਟ ਏਡ ਵੀ ਦੇ ਦਿੱਤੀ ਇਹਨਾਂ ਦੇ ਪੇਸ਼ੈਂਟ ਦੇ, ਐਕਸਰੇ ਕਰਾਤੇ ਆ ਤੇ ਆਈਵੀ ਫਲੂਇਡਸ ਐਂਡ ਟ੍ਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਵਾ। ਉਸ ਤੋਂ ਬਾਅਦ ਦੇਖਦੇ ਹੁਣ ਕਿਹੜੇ ਕਿਹੜੇ ਸੱਟਾਂ ਆਈਆਂ। ਚੈਸਟ ਇੰਜਰੀ ਉਹ ਫੀਲ ਹੋ ਰਿਹਾ, ਮਤਲਬ ਮੈਂ ਐਗਜ਼ਾਮਿਨ ਕੀਤਾ, ਚੈਸਟ 'ਚ ਹੱਡੀ, ਛਾਤੀ ਦੀ ਹੱਡੀ ਟੁੱਟੀ ਹੋਈ ਆ। ਇੱਕ ਵਾਰ ਅਲਟਰਾਸਾਊਂਡ ਵੀ ਕਰਾ ਕੇ ਦੇਖਾਂਗੇ ਤੇ ਫੀਮਰ ਦਾ ਹੀ ਫ੍ਰੈਕਚਰ ਲੱਗ ਰਿਹਾ ਵਾ।
ਘਰ ਦੇ ਮੈਂਬਰਾਂ ਦੇ ਕਹਿਣ ਮੁਤਾਬਕ ਕਿੰਨੇ ਕੁ ਬੰਦੇ ਸਟੇ ਕਰ ਰਹੇ ਇਸ ਘਰ ਦੇ ਵਿੱਚ?
ਮੇਨ ਇਹਦੇ ਤਿੰਨ ਬੰਦੇ ਸੁੱਤੇ ਸੀਗੇ, ਪਰ ਸੱਟ ਇਹਨਾਂ ਨੂੰ ਲੱਗੀ ਜ਼ਿਆਦਾ। ਹਾਂਜੀ।
ਇਹਨੂੰ ਕੌਣ ਲੈ ਕੇ ਆਇਆ ਸੀ?
ਹਾਂ, ਇਹਨੂੰ ਐਂਬੂਲੈਂਸ ਲੈ ਆਏ, ਐਂਬੂਲੈਂਸ ਲੈ ਆਏ।
ਹੁਣ ਸਥਿਤੀ ਕੀ ਹੈਗੀ ਹੈ?
ਪੇਸ਼ੈਂਟ ਸਟੇਬਲ ਹੈ, ਪੇਸ਼ੈਂਟ ਠੀਕ ਹੈ, 98% ਇਹਦੀ ਆਕਸੀਜਨ ਆ ਰਹੀ ਹੈ, ਬੀਪੀ ਵੀ ਠੀਕ ਹੈ, 110/70 ਬੀਪੀ ਹੈ।
ਆਸ਼ੀਸ਼, ਕੀ ਗੱਲਬਾਤ ਹੋਈ?
ਭਾਜੀ, ਇੱਦਾਂ ਗੱਲਬਾਤ ਹੋਈ ਵੀ ਸਵੇਰੇ ਨਾ ਬਾਰਿਸ਼ ਬੜੀ ਲੱਗੀ ਸੀ ਅਤੇ ਨਾ ਮੀਂਹ ਬਹੁਤ ਤੇਜ਼ ਆਉਂਦਾ ਅਤੇ ਸਾਡੇ ਕੋਠੇ 'ਤੇ ਨਾ ਕੱਚਾ ਵਾ, ਉਹ ਮਿੱਟੀ ਡਿੱਗਣ ਡੈ ਪਈ ਆ ਅਤੇ ਆਪਾਂ ਤਾਂ ਭੱਜ ਕੇ ਬਾਹਰ ਨਿਕਲ ਆਏ। ਬਾਪੂ ਜੀ ਬਜ਼ੁਰਗ ਸੀ, ਉਹਨਾਂ ਕੋਲ ਨਿਕਲਿਆ ਗਿਆ ਨਹੀਂ।
ਥੱਲੇ ਆ ਗਿਆ?
ਹਾਂਜੀ, ਥੱਲੇ ਆ ਗਏ ਅਤੇ ਉਹ ਮਿੱਟੀ ਨਾਲ ਦੱਬੇ ਗਏ, ਬੜੀ ਮੁਸ਼ਕਿਲ ਕੱਢੇ ਆਪਾਂ।
ਕਿੱਥੇ ਸੱਟ ਲੱਗੀ ਹੈ?
ਉਹਨਾਂ ਦੇ ਲੱਕ 'ਤੇ ਸੱਟ ਲੱਗੀ ਜੇ ਅਤੇ ਚੂਲਾ ਟੁੱਟ ਗਿਆ ਜੇ ਅਤੇ ਬਾਂਹ ਟੁੱਟ ਗਈ ਜੇ ਅਤੇ ਸਿਰ 'ਤੇ ਟਾਂਕੇ ਲੱਗੇ।
ਫਿਰ ਕਿੰਨੇ ਕੱਢਿਆ ਬਾਹਰ ਤੋਂ?
ਹਾਂਜੀ, ਇਹ ਫਿਰ ਪਿੰਡੋਂ ਦੋ ਮੁੰਡੇ ਆਏ ਪਿੰਡੋਂ, ਮੁੰਡਾ ਲਾ ਲਏ ਅਤੇ ਫਿਰ ਬੜੀ ਮੁਸ਼ਕਿਲ ਕੱਢਿਆ ਮੈਂ ਜੀ।
ਤੇ ਤੁਹਾਡੀ ਇਕੱਠੇ ਕੱਚੇ ਕੋਠੇ ਜਿਹੜੇ ਬਣੇ ਨੇ, ਗ੍ਰਾਂਟ ਨਹੀਂ ਮਿਲੀ ਤੁਹਾਨੂੰ?
ਨਹੀਂ ਜੀ, ਗ੍ਰਾਂਟ ਅਜੇ ਤੱਕ ਉੱਥੇ ਲਿਸਟ 'ਚ ਨਾਂ ਆਇਆ, ਪਰ ਕੋਈ ਪਤਾ ਨਹੀਂ ਲੱਗਣ ਦਾ, ਨਾ ਕੋਈ ਗੌਰ ਕਰਦਾ, ਕੇਅਰ ਹੀ ਨਹੀਂ ਕੋਈ ਕਰਨ ਡਿਆ ਗ੍ਰਾਂਟ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਜੀ, ਨੁਕਸਾਨ ਸਾਡਾ ਇਹ ਹੋਇਆ, ਸਭ ਕੁਛ ਛੱਤ ਡਿੱਗ ਗਈ ਆ ਅਤੇ ਸਭ ਕੁਛ ਜੋ ਹੈਗਾ ਘਰ ਟੁੱਟ ਭੱਜ ਗਿਆ।
ਕੀ ਕੀ ਸਮਾਨ ਸੀ ਅੰਦਰ?
ਸਮਾਨ ਗਾਡਰ ਅਲਮਾਰੀ, ਪੇਟੀ ਪੂਟੀ ਅਤੇ ਭਾਂਡਾ ਠੀਕਰੀ, ਟੀਵੀ, ਮੰਜੇ ਸੀ ਦੋ, ਪੱਖੇ ਸੀ ਦੋ। ਹਾਂਜੀ, ਟੁੱਟ ਗਏ ਸਭ।
ਕੌਣ ਕੌਣ ਸੀ ਅੰਦਰ ਸੁੱਤਾ ਜਦੋਂ ਤੁਸੀਂ ਛੱਤ ਡਿੱਗੀ ਹੈ?
ਅੰਦਰ ਮੈਂ ਸੁੱਤਾ ਸੀ ਅਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਅਤੇ ਮੇਰੀ ਮਾਮੀ ਜੀ ਸੀ ਅਤੇ ਉਹ ਬਾਪੂ ਜੀ ਸੀ ਨਾਲ ਇਹਨਾਂ ਦੇ।
ਤੁਸੀਂ ਬਚਾਉਣ ਬਚਾ ਲਿਆ?
ਹਾਂਜੀ।
ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਇਹੀ ਕਰਦੇ ਆ ਵੀ ਸਾਡੇ ਸਰਕਾਰ ਕੋਲ ਮੰਗ ਇਹੀ ਆ ਵੀ ਸਾਡੇ ਮਦਦ ਕੀਤੀ ਜਾਏ, ਸਾਡੇ ਕੋਠੇ ਪਾਏ ਜਾਣ ਜੀ।
ਕੀ ਗੱਲ ਪਈ ਹੋਈ?
ਇਹ ਨਾ ਪੁੱਤ ਮੀਂਹ ਵਰਿਆ ਤੇ ਮੁੰਡੇ ਨੇ ਫੋਨ ਕੀਤਾ ਸਾਨੂੰ ਵੀ ਪਾਪਾ ਸਾਡਾ, ਅਸੀਂ ਥੱਲੇ ਆ ਗਏ ਆ, ਕੋਠਾ ਟੱਟ ਗਿਆ ਸਾਡਾ। ਜੇ ਗਰਾਊਂਡ ਮਿਲੀ ਹੁੰਦੀ ਤੇ ਇਹ ਕੰਮ ਕਾਹਨੂੰ ਹੋਣਾ।
ਕਿੰਨੇ ਵਜੇ ਦੀ ਘਟਨਾ ਹੈ? ਕਿੰਨੇ ਵਜੇ ਡਿੱਗਾ ਸਾਰਾ ਕੁਛ?
7 ਵਜੇ।
ਕੌਣ ਕੌਣ ਸੀ ਅੰਦਰ ਸਭ ਲੰਮ ਪਿਆ?
ਇਹ ਇੱਕ ਮੁੰਡਾ ਸੀ ਭਣੇਵਾ, ਭਤੀਆ ਭਣੇਵਾ ਸੀ ਮੇਰਾ ਤੇ ਇਹ ਦੋਵੇਂ ਹੀ ਭਤੀਆ ਮੇਰਾ ਤੇ ਭਰਜਾਈ ਮੇਰੀ ਤੇ ਬਾਪੂ ਹੀ, ਤਿੰਨੇ ਜਣੇ। ਹਾਂਜੀ।
ਗ੍ਰਾਂਟ ਭਰੀ ਨਹੀਂ ਹੈਗੀ?
ਗ੍ਰਾਂਟ ਭਰੀ ਮਿਲੀ ਨਹੀਂ ਜੀ ਇਹਨਾਂ ਨੂੰ। ਜੇ ਮਿਲਦੀ ਤਾਂ ਏਦਾਂ ਕਾਹਨੂੰ ਹੁੰਦਾ, ਦਿੰਦੇ ਤੇ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ ਪੁੱਤ ਹੋਇਆ ਵਿਚਾਰਿਆਂ ਦਾ, ਪੱਧਰ ਹੀ ਹੋ ਗਿਆ, ਕੁਛ ਨਹੀਂ ਰਿਹਾ ਵਿਚਾਰਿਆਂ ਦਾ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਮੈਂ ਕਰਦੇ ਆ ਵੀ ਜੋ ਗਰੀਬ ਦੀ ਮਦਦ ਕਰਨ, ਘਰ ਬਾਰ ਬਣੇ ਵਿਚਾਰੇ ਦਾ, ਕੁਛ ਬਣਾਉਣ। ਹਾਂਜੀ, ਬਸ ਤੋਂ ਬਾਅਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ।